ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਮੰਗਲਵਾਰ, 5 ਮਾਰਚ। ਤੇ ਇੱਧਰ ਜੀ ਮੈਂ ਨਹਾ ਕੇ ਕਿਚਨ ਦੇ ਵਿੱਚ ਆ ਗਈ ਹਾਂ ਤੇ ਹੁਣ ਆਪਾਂ ਕਰਦੇ ਹਾਂ ਕਿਚਨ ਦੇ ਵਿੱਚ ਆਪਣੇ ਜਿਹੜੇ ਸਾਰੇ ਕੰਮ। ਤੇ ਇੱਧਰ ਜੀ ਮੈਂ ਨਾ ਸੁੱਕੇ ਛੋਲੇ, ਸੌਰੀ, ਸੁੱਕੇ ਮਟਰ ਸੀਗੇ, ਕਾਫੀ ਦਿਨ ਦੇ ਲਿਆਂਦੇ ਹੋਏ ਸੀ। ਤੇ ਮੈਂ ਕਿਹਾ ਚਲੋ ਅੱਜ ਇਹਨਾਂ ਨੂੰ ਬਣਾ ਲੈਂਦੀ। ਉਹਨਾਂ ਨੂੰ ਮੈਂ ਧੋ ਕੇ ਨਾ ਮਟਰਾਂ ਨੂੰ ਭਿਉਂ ਕੇ ਰੱਖ ਦਿੱਤਾ, ਰਾਤ ਵਾਸਤੇ ਬਣਾਵਾਂਗੇ। ਤੇ ਇੱਧਰ ਮੈਂ ਜੀ ਹੁਣ ਦੁਪਹਿਰ ਨੂੰ ਬਣਾਵਾਂਗੀ ਭਿੰਡੀ ਦੀ ਸਬਜ਼ੀ। ਤੇ ਭਿੰਡੀ ਮੈਂ ਧੋ ਕੇ ਰੱਖਣ ਲੱਗੀ ਹਾਂ। ਭਿੰਡੀ ਜੀ ਮੈਂ ਧੋ ਕੇ ਰੱਖ ਦਿੱਤੀ, ਆਲੂ ਵੀ ਛਿੱਲ ਛੁੱਲ ਕੇ ਰੱਖ ਦਿੱਤੇ ਨੇ ਕੱਟ ਕੇ। ਤੇ ਇੱਧਰ ਜੀ ਆਪਾਂ ਰਾਤ ਦੀ ਸਬਜ਼ੀ ਵਾਸਤੇ ਵੀ ਮਸਾਲਾ ਗ੍ਰੇਵੀ ਬਣਾ ਲਈ ਹੈ, ਪੀਸ ਲਿਆ ਮਸਾਲਾ, ਪਿਆਜ਼, ਟਮਾਟਰ, ਅਦਰਕ, ਲਸਣ, ਹਰੀ ਮਿਰਚ। ਤੇ ਹੁਣ ਜੀ ਇੱਧਰ ਆਪਣੀ ਚਾਹ ਵੀ ਬਣ ਗਈ ਆ। ਹੁਣ ਆਪਾਂ ਪਹਿਲਾਂ ਚਾਹ ਪਾ ਲੈਂਦੇ ਹਾਂ। ਤੇ ਇਸ ਟਾਈਮ ਜੀ ਮੇਰਾ ਨਾ ਸਿਰ ਬਹੁਤ ਜ਼ਿਆਦਾ ਦੁਖਦਾ ਪਿਆ, ਜਿਸ ਟਾਈਮ ਮੈਂ ਆਵਾਜ਼ ਭਰਦੀ ਪਈ ਹਾਂ ਰਾਤ ਨੂੰ। ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਪਤਾ ਨਹੀਂ ਮੇਰਾ ਬੀਪੀ ਬੂਪੀ ਘਟਿਆ, ਕੀ ਹੋਇਆ, ਬਹੁਤ ਬੁਰਾ ਹਾਲ ਹੈ, ਬੜੀ ਮੁਸ਼ਕਿਲ ਨਾਲ ਆਵਾਜ਼ ਭਰ ਰਹੀ ਹਾਂ। ਤੇ ਹੁਣ ਜੀ ਆਪਾਂ ਕੋਠੇ ਤੇ ਆ ਗਏ ਸੀ ਚਾਹ ਚੂ ਲੈ ਕੇ। ਤੇ ਅੱਜ ਥੋੜ੍ਹੇ ਨਾ ਬੱਦਲ ਬੱਦਲ ਜਿਹੇ ਹੋਏ ਪਏ ਆ, ਹਵਾ ਹੁਵਾ ਚੱਲਦੀ ਪਈ ਹੈ। ਤੇ ਅੱਜ ਜੀ ਮੈਂ ਨਾ ਚੁੱਲ੍ਹੇ ਤੇ ਬਣਾਵਾਂਗੀ ਦੁਪਹਿਰ ਦੀ ਸਬਜ਼ੀ ਤੇ ਰਾਤ ਦੀ ਵੀ ਸਬਜ਼ੀ। ਤੇ ਲੋ ਜੀ, ਹੁਣ ਮੈਂ ਨਾ ਭਿੰਡੀਆਂ ਕੱਟਦੀ ਪਈ ਸੀ, ਸੁੱਕ ਗਈਆਂ ਸੀਗੀਆਂ। ਤੇ ਇੱਧਰ ਜੀ ਲੱਕੜਾਂ ਵੀ ਲਿਆ ਕੇ ਕੋਠੇ ਤੇ ਰੱਖ ਦਿੱਤੀਆਂ ਨੇ, ਪਾਥੀਆਂ ਵੀ, ਥੋੜ੍ਹੀ ਥੋੜ੍ਹੀ ਸਲਾਬੀਆਂ ਜੀ ਹੋਣਗੀਆਂ, ਥੋੜ੍ਹੀ ਧੁੱਪ ਲੱਗ ਜੂਗੀ, ਹਲਕੀ ਹਲਕੀ ਧੁੱਪ ਆ ਰਹੀ ਹੈ ਇੱਧਰ। ਤੇ ਹੁਣ ਜੀ ਆਪਾਂ ਭਿੰਡੀ ਵੀ ਕੱਟ ਲਈ, ਆਲੂ ਵੀ, ਪਿੱਛੇ ਥੋੜ੍ਹੇ ਜਿਹੇ ਪਿਆਜ਼ ਕੱਟ ਲਏ ਆ। ਤੇ ਇੱਧਰ ਜੀ ਨਾ ਰਾਤ ਦਾ ਕੀੜਾ ਅੰਦਰ ਆਇਆ ਹੋਇਆ ਸੀਗਾ ਤੇ ਪਹਿਲਾਂ ਉੱਡ ਗਿਆ ਸੀ। ਹੁਣ ਮੈਂ ਝਾੜੂ ਕੱਢਣ ਲੱਗੀ, ਸੋਫੇ ਥੱਲੇ ਸੀਗਾ, ਪੁੱਠਾ ਜਿਹਾ ਦੇਖੋ ਟੱਪੀ ਜਾ ਰਿਹਾ। ਤੇ ਮੈਂ ਕਿਹਾ ਚਲੋ ਇਹਨੂੰ ਸਿੱਧਾ ਕਰ ਦਿੰਦੀ ਹਾਂ। ਜਦੋਂ ਮੈਂ ਸਿੱਧਾ ਕੀਤਾ ਨਾ ਹੱਥ ਨਾਲ, ਬੜੀ ਗੰਦੀ ਜਿਹੀ ਸਮੈਲ ਆਉਣ ਲੱਗ ਗਈ ਸੀ ਮੇਰੇ ਹੱਥ 'ਚੋਂ। ਫਿਰ ਮੈਂ ਚੰਗੀ ਤਰ੍ਹਾਂ ਨਾ ਉਹ ਹੈਂਡ ਵਾਸ਼ ਨਾਲ ਹੱਥ ਧੋਤੇ ਆ। ਪਤਾ ਨਹੀਂ ਕਿਹੜਾ ਕੀੜਾ ਇਹ।
ਲਓ ਜੀ, ਹੁਣ ਆਪਾਂ ਨਾ ਸਾਰਾ ਕੰਮ ਕੁਮ ਨੀਚੇ ਨਿਬੇੜ ਲਿਆ। ਚੁੱਲ੍ਹੇ ਦੇ ਵਿੱਚ ਅੱਗ ਵੀ ਮਚਾ ਲਈ ਹੈ। ਤੇਲ ਮੈਂ ਪਹਿਲਾਂ ਹੀ ਪਾ ਲਿਆ ਸੀ ਕੜਾਹੀ ਦੇ ਵਿੱਚ, ਹੁਣ ਥੋੜ੍ਹਾ ਜਿਹਾ ਜੀਰਾ ਪਾ ਤਾ। ਲਓ ਜੀ, ਹੁਣ ਆਪਾਂ ਜੀਰੇ ਨੂੰ ਥੋੜ੍ਹਾ ਜਿਹਾ ਭੁੰਨ ਲਿਆ। ਹੁਣ ਆਪਾਂ ਪਾ ਦੇਣ ਲੱਗੇ ਹਾਂ ਭਿੰਡੀ ਤੇ ਆਲੂ, ਵਿੱਚੇ ਪਿਆਜ਼ ਨੇ। ਤੇ ਹੁਣ ਇਹਨੂੰ ਆਪਾਂ ਨਾ 2-3 ਮਿੰਟ ਤੱਕ ਪਹਿਲਾਂ ਫਰਾਈ ਕਰਾਂਗੇ। ਹਵਾ ਚੱਲਦੀ ਪਈ ਹੈ ਨਾ ਤੇ ਅੱਗ ਇੱਧਰ ਉੱਧਰ ਹੋ ਰਹੀ ਹੈ ਹਵਾ ਨਾਲ। ਭਿੰਡੀ ਬਹੁਤ ਥੋੜ੍ਹੀ ਜਿਹੀ ਸੀਗੀ, ਪਾਈਆ ਤੋਂ ਵੀ ਬਹੁਤ ਘੱਟ ਹੈ ਭਿੰਡੀ, ਤਾਂ ਮੈਂ ਆਲੂ ਜ਼ਿਆਦਾ ਪਾ ਲਏ ਆ ਫਿਰ। ਤੇ ਹੁਣ ਜੀ ਆਪਾਂ ਫਰਾਈ ਕਰ ਲਈਏ ਭਿੰਡੀ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਲੂਣ ਮਿਰਚ। ਤੇ ਇਸ ਤੋਂ ਬਾਅਦ ਜੀ ਮੈਂ ਇੱਥੇ ਮਟਰਾਂ ਦੀ ਸਬਜ਼ੀ ਵੀ ਬਣਾ ਲਾਂਗੀ ਰਾਤ ਵਾਸਤੇ। ਹੁਣ ਜੀ ਭਿੰਡੀ ਨੂੰ ਆਪਾਂ ਢੱਕ ਕੇ ਨਾ ਪਕਾ ਲਾਂਗੇ। ਲਓ ਜੀ, ਭਿੰਡੀ ਦੀ ਸਬਜ਼ੀ ਬਸ ਬਣ ਹੀ ਚੱਲੀ ਹੈ। ਤੇ ਨਾਲ ਹੀ ਮੈਂ ਹੁਣ ਕੁੱਕਰ ਵੀ ਮੰਗਾ ਲਿਆ, ਇਹਦੇ 'ਚ ਮਸਾਲਾ ਪਾ ਕੇ ਲੈ ਆਈ ਹਾਂ ਡੋਂਗੇ ਦੇ ਵਿੱਚ। ਹੁਣ ਆਪਾਂ ਦੂਜੀ ਸਬਜ਼ੀ ਵੀ ਇੱਥੇ ਨਾਲ ਹੀ ਮਸਾਲਾ ਭੁੰਨ ਕੇ ਰੱਖ ਦਾਂਗੇ ਰਾਤ ਵਾਸਤੇ ਬਣਨ ਲਈ। ਸ਼ਾਮ ਤੱਕ ਬਣਦੀ ਰਹੂਗੀ ਆਰਾਮ ਨਾਲ। ਲਓ ਜੀ, ਆਪਾਂ ਸਬਜ਼ੀ ਲਾਤੀ ਆ ਹੁਣ।